ਥਾਣੇ ਮੂਹਰੇ ਕੀ ਗੱਲਬਾਤ ਹੈ ਜੀ?
ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਨਾਭਾ ਦਾ ਜਨਰਲ ਸਕੱਤਰ ਜਸਵਿੰਦਰ ਸਿੰਘ ਸਾਲੂਵਾਲ। ਕਿਉਂਕਿ ਜਿਹੜਾ ਅੱਜ ਅਸੀਂ ਇਹ ਸਦਰ ਥਾਣੇ ਨਾਭੇ ਦੇ ਅੱਗੇ ਬੈਠੇ ਆ, ਖੜੇ ਆ, ਉਹਦੇ ਵਿੱਚ ਪਿੰਡ ਬੌੜਾਂ ਦਾ ਮਸਲਾ, ਚਮਕੌਰ ਸਿੰਘ ਸਨ of Baldev Singh, ਉਹਦਾ ਮਸਲਾ ਜ਼ਮੀਨ ਦਾ, ਜਿਹੜਾ ਕਿ ਜ਼ਮੀਨ ਕਾਨੂੰਗੋ ਬਕਾਇਦਾ ਸਾਹਿਬ ਮ- ਮਿਣਤੀ ਕਰਕੇ ਆਏ ਨੇ, ਠੱਡੇ ਲਵਾ ਕੇ ਆਏ ਨੇ, ਬਕਾਇਦਾ ਸਰਕਾਰੀ ਮਿਣਤੀ ਹੋਈ ਆ। ਫੇਰ ਵੀ ਜਿਹੜੇ ਸਾਬਕਾ ਜੱਜ ਜਸਵੀਰ ਸਿੰਘ ਕੁਲਾਰ ਨੇ, ਉਹ ਆਪਦੀ ਜੱਜ ਦੀ ਧੌਂਸ ਦਿਖਾਉਂਦੇ ਹੋਏ ਇਹਨਾਂ ਤੇ ਤਿੰਨ ਸੌ ਸੱਤ ਦੇ ਪਰਚੇ ਕਰਾਏ ਨੇ। ਨੌਵੀਂ ਵਿੱਚ- ਜਮਾਤ ਵਿੱਚ ਬੱਚਾ ਪੜਦਾ, ਉਹਦੇ ਵੀ ਪਰਚੇ ਦਰਜ ਕਰਾਏ ਨੇ। ਅਸੀਂ ਉਹਦੇ ਖਿਲਾਫ ਜਿਹੜੀ ਇਹਨਾਂ ਧੱਕੇ ਨਾਲ ਧਾਰਾਵਾਂ ਲਾਈਆਂ ਨੇ, ਗ੍ਰਿਫਤਾਰੀ ਕਰਨ ਨੂੰ ਫਿਰਦੇ ਨੇ ਇਹ, ਉਹਦੇ ਤਾਂ ਖਿਲਾਫ ਅਸੀਂ ਕੱਲ ਨੂੰ ਅ, ਬਾਈ ਤਰੀਕ ਨੂੰ ਅ, ਨਾਭਾ ਥ- ਸਦਰ ਥਾਣੇ ਦੇ ਅੱਗੇ ਇੱਕ ਦਿਨ ਦਾ ਜਾਂ ਦੋ ਦਿਨ ਦਾ, ਜਿੰਨੇ ਦਿਨ ਦਾ ਮੋਰਚਾ ਹੋਊਗਾ, ਮੋਰਚਾ ਲਾਵਾਂਗੇ। ਜਿੰਨਾ ਚਿਰ ਇਹ ਸਾਬਕਾ ਜੱਜ ਜਸਵੀਰ ਸਿੰਘ ਕੁਲਾਰ ਦੀ ਇਹ ਧੱਕੇਸ਼ਾਹੀ ਨੂੰ ਨੱਥ ਨਹੀਂ ਪੈਂਦੀ, ਓਨਾ ਚਿਰ ਅਸੀਂ ਇਹ ਧਰਨਾ ਦਿਨ ਰਾਤ ਦਾ ਲਾਵਾਂਗੇ। ਕੱਲ ਨੂੰ ਬਾਈ ਤਰੀਕ ਨੂੰ ਉਰੇ ਅਸੀਂ ਸਹੀ ਗਿਆਰਾਂ ਵਜੇ ਆ ਕੇ ਇਹ ਪ੍ਰੋਗਰਾਮ ਦਵਾਂਗੇ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਵੱਡੀ ਗਿਣਤੀ ਦੇ ਵਿੱਚ ਮਾਤਾ ਭੈਣਾਂ ਆਉਣਗੀਆਂ। ਅਸੀਂ ਇਹ ਨ- ਜਿਹੜਾ ਥਾਣੇ ਦਾ ਗੇਟ ਆ, ਇਹ ਘੇਰਾਂਗੇ, ਕਿਉਂਕਿ ਜਿੰਨਾ ਚਿਰ ਚਮਕੌਰ ਸਿੰਘ ਨੂੰ ਇਨਸਾਫ ਨਹੀਂ ਮਿਲਦਾ ਜਾਂ ਜਿਹੜਾ ਉਹ ਆਪਣੇ ਸ- ਸਾਬਕਾ ਜੱਜ ਆ ਜਸਵੀਰ ਸਿੰਘ ਕੁਲਾਰ, ਉਹ ਆਪਣੀ ਜਿਹੜੀ ਹੈਂਗੜਬਾਜੀ ਦਿਖਾ ਰਿਹਾ, ਉਹ ਧੱਕੇ ਨਾਲ ਇਹਨਾਂ ਤੇ ਪਰਚੇ ਕਰਾ ਰਿਹਾ, ਚੋਰੀ ਦੇ ਪਰਚੇ ਕਰਾ ਰਿਹਾ, ਜਦ ਕਿ ਇਨਵੈਸਟੀਗੇਸ਼ਨ ਕੀਤੀ ਗਈ ਹੈ ਥਾਣੇ ਵੱਲੋਂ, ਕੋਈ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੋਈ। ਪਰ ਇਹ ਧੱਕੇਸ਼ਾਹੀ ਦੇ ਖਿਲਾਫ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਕੱਲ ਨੂੰ ਬਾਈ ਤਰੀਕ ਨੂੰ ਗਿਆਰਾਂ ਵਜੇ ਨਾਭਾ ਸਦਰ ਥਾਣੇ ਦਾ ਗੇਟ ਘੇਰਿਆ ਜਾਊਗਾ।